ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਢੋਟੀਆਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਭਾਊ ਗੁਰਮੇਲ ਸਿੰਘ ਉਹਨਾਂ ਦੇ ਫਾਰਮ ਤੇ ਆਏ ਆ ਦੋਸਤੋ। ਵੀਰ ਗਗਨ ਆਪਣੇ ਨਾਲ ਹੋਊਗਾ, ਪੂਰੀ ਡਿਟੇਲ ਆਪਾਂ ਉਹਨਾਂ ਤੋਂ ਲਵਾਂਗੇ। ਪਸ਼ੂ ਵਪਾਰ ਦਾ ਕਿੱਤਾ, ਜਿਹੜੇ ਭਰਾ ਆਪਣੇ ਨਾਲ ਨਵੇਂ ਜੁੜੇ ਉਹਨਾਂ ਦਾ ਆਪਾਂ ਧਿਆਨ ਦੇ ਵਿੱਚ ਲਿਆ ਦਿੰਦੇ ਆ। ਪਸ਼ੂ ਡੇਲੀ ਰੂਟੀਨ ਦੇ ਵਿੱਚ ਆਉਂਦੇ ਰਹਿੰਦੇ ਆ ਵਿਕਰੀ ਵਾਲੇ। ਅੱਜ ਇਸ ਵੀਡੀਓ ਦੇ ਵਿੱਚ ਹਰ ਵਾਰ ਦੀ ਤਰ੍ਹਾਂ ਤਕਰੀਬਨ ਤੁਹਾਨੂੰ ਕੋਈ ਪੰਜ ਕੁ ਨਗ ਆਪਾਂ ਦਿਖਾਉਣੇ ਆ। ਨਗ ਵੈਸੇ ਘੱਟੋ ਘੱਟ ਵੀ ਅੱਠ ਸੱਤ ਸੀਗੇ, ਬਟ ਮਾਲ ਜਿਹੜਾ ਮਾਰਨਿੰਗ ਟਾਈਮ ਤੋਂ ਵਿਕੀ ਗਿਆ। ਦੋ ਤਿੰਨ ਨਗ ਜਿਹੜੇ ਅੱਜ ਵਿਕ ਵੀ ਗਏ ਆ, ਬਾਕੀ ਦੋ ਤਿੰਨ ਨਗ ਜਿਹੜੇ ਆ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾ ਦਿਆਂਗੇ। ਕੱਚੇ ਆ, ਸਮਾਂ ਲੈਂਦੇ ਆ, ਨਰਮਾ ਥੋੜਾ ਜਿਹਾ ਜੀ। ਹੁਣ ਮੌਕੇ ਤੇ ਜਿਹੜੇ ਪਸ਼ੂ ਐਨੀਮਲ ਤਿਆਰ ਆ, ਚਾਹੇ ਜਿਹੜੇ ਸੂਏ ਸਵਾਏ ਆ, ਉਹ ਆਪਾਂ ਤੁਹਾਨੂੰ ਦਿਖਾ ਦਿਆਂਗੇ। ਅੱਜ ਤਰੀਕ ਤੁਸੀਂ ਨੋਟ ਕਰ ਲਓ ਤੇਈ ਜੂਨ ਤੇ ਸਮਾਂ ਕੋਈ ਸ਼ਾਮ ਦੇ ਪੰਜ ਕੁ ਵਜੇ ਦਾ। ਪੂਰੀ ਗੱਲਬਾਤ ਕਰਾਂਗੇ, ਪੂਰੀ ਡਿਟੇਲ ਸਮੇਤ ਆਪਾਂ ਵੀਡੀਓ ਕਵਰੇਜ ਕਰ ਦਿਆਂਗੇ। ਵੀਡੀਓ ਨੂੰ ਐਂਡ ਤੱਕ ਦੇਖ ਲਿਓ ਤਾਂ ਜੋ ਪੂਰੀ ਜਾਣਕਾਰੀ ਆ ਉਹ ਸਾਰੇ ਫਾਰਮਰ ਭਰਾਵਾਂ ਨੂੰ ਮਿਲ ਸਕੇ। ਇੱਥੇ ਆਣ ਕੇ ਇੱਕ ਟਾਈਮ ਚੋਲੋ, ਦੋ ਟਾਈਮ ਚੋਲੋ, ਗੱਭਣ ਪਸ਼ੂ ਤਿੱਪ ਕੇ ਚੌਂ ਥਣਾਂ ਦੀ ਆਪਣੀ ਤਸੱਲੀ ਆ ਯਕੀਨੀ ਬਣਾ ਲਿਓ। ਠੀਕ ਹੈ ਜੀ, ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਗਗਨ ਵੀਰੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੋ?
ਬੜੇ ਵਧੀਆ ਗਗਨ, ਠੀਕ ਠਾਕ ਵੀਰੇ?
ਬੜੀ ਕਿਰਪਾ ਗੁਰੂ ਰਾਮਦਾਸ ਦੀ ਜੀ।
ਠੀਕ ਹੈ ਮਹਾਰਾਜ।
ਹਾਂਜੀ ਹਾਂਜੀ ਵਧੀਆ ਵਧੀਆ।
ਹੋਰ ਫਿਰ ਅੱਜ ਕਿਵੇਂ ਨਾਗਾ ਚ ਟੋਟਲ ਪੰਜ?
ਨਾਗ ਸੰਧੂ ਸਾਹਿਬ ਸਵੇਰੇ ਤੁਹਾਨੂੰ ਜਦੋਂ ਮੈਂ ਮਾਰਨਿੰਗ ਟਾਈਮ ਸਵੇਰੇ ਫੋਨ ਕੀਤਾ ਨਾ ਛੇ ਵਜੇ, ਉਦੋਂ ਨਾਗ ਦਸ ਸੀ।
ਆ ਆ
ਅੱਜ ਆਪਾਂ ਦੀ ਸੋਚ ਇਹ ਵੀ ਵੀਡੀਓ ਦੋ ਬਣਾਵਾਂਗੇ, ਇੱਕ ਕੱਲ ਚਲਾਵਾਂਗੇ, ਇੱਕ ਪਰਸੋਂ ਚਲਾ ਦਾਂਗੇ।
ਹਾਂ ਆ ਠੀਕ ਹੈ,
ਮੱਝਾਂ ਦੀ ਅੱਡ ਕਰ ਦਾਂਗੇ, ਗਾਈਆਂ ਦੀ ਅੱਡ ਕਰ ਦਾਂਗੇ।
ਠੀਕ ਹੈ,
ਤੇ ਉਹ ਫਿਰ ਵੀਰ ਭਰਾ ਬਾਹਲੇ ਨੇੜ ਵਾਲੇ ਉਹ ਵੀ ਜੋ ਫਿਰ ਤਿੰਨ ਚਾਰ ਪਸ਼ੂ ਲੈ ਗਏ। ਤੇ ਮੈਂ ਹੁਣ ਚਲੋ ਪੰਜ ਕੁ ਆਪਾਂ ਵਿਖਾ ਦਿੰਨੇ ਆ, ਦੋ ਕੁ ਬਾਕੀ ਤਿਆਰ ਹੁੰਦੇ ਹੋ ਜਾਣਗੇ ਤੇ ਫੇਰ ਵਿਖਾ ਦਾਂਗੇ।
ਠੀਕ ਹੈ, ਠੀਕ ਹੈ, ਹਾਂ ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਲਓ ਵੀ ਇਹ ਗੱਲਬਾਤ ਸੀ, ਠੀਕ ਹੈ ਜੀ। ਘੱਟੋ ਘੱਟ ਵੀ ਅੱਠ ਦਸ ਕੁ ਲੱਖ ਤੁਹਾਨੂੰ ਦਿਖਾਉਣੇ ਸੀਗੇ। ਫਿਲਹਾਲ ਚਲੋ ਮਾਲ ਆਉਂਦਾ ਤੇ ਇਸੇ ਤਰ੍ਹਾਂ ਵਿਕਦਾ ਰਹਿੰਦਾ, ਰੋਜ਼ ਦਾ ਹੀ ਕੰਮ ਆ, ਠੀਕ ਆ ਜੀ। ਪਸ਼ੂ ਆਉਂਦੇ ਰਹਿੰਦੇ ਆ, ਬਾਕੀ ਸਮੇਂ ਨਾਲ ਤੁਸੀਂ ਸੰਪਰਕ ਬਣਾ ਲਿਆ ਕਰੋ। ਸ਼ੁਰੂਆਤ ਕਰਾਂਗੇ ਆਪਾਂ ਇੱਕ ਸੂਈ ਸਵਾਈ ਵੈੜ ਤੋਂ। ਲੈ ਵੀ ਗਗਨ ਵੀਰੇ, ਇੱਥੋਂ ਸ਼ੁਰੂਆਤ ਕਰ ਲਾ। ਪਹਿਲੇ ਨੰਬਰ ਵਾਲੀ ਵੈੜ ਆਪਣੇ ਕੋਲ ਖੜੀ ਹੈ ਕ੍ਰਾਸ ਐਚ ਐਫ ਦੇ ਵਿੱਚ।
ਤੇ ਸੰਧੂ ਸਾਹਿਬ ਇਹਨੂੰ ਅੱਜ ਚੌਥਾ ਦਿਨ ਹੋ ਗਿਆ ਸੂਈ ਨੂੰ।
ਠੀਕ ਹੈ ਜੀ,
ਮੰਨ ਲਓ ਜੇ ਤੇ ਕੋਈ ਵੀਰ ਆਇਆ ਇੱਥੇ, ਫਿਰ ਆਪਾਂ ਵੀਹ ਚਵਾਵਾਂਗੇ, ਕੱਚਾ ਬੋਲਾ ਲਾ ਲੇ ਜਾਂ ਬੋਲਾ ਲਾ ਲੇ।
ਹਾਂਜੀ, ਠੀਕ ਹੈ, ਠੀਕ ਹੈ,
ਤੇ ਜੇ ਕਿਸੇ ਨੇ ਆਨਲਾਈਨ ਮੰਗਾਈ ਫਿਰ ਅਠਾਰਾਂ ਦੀ ਗਾਰੰਟੀ ਦੇ ਕੇ ਭੇਜਾਂਗੇ।
ਠੀਕ ਹੈ।
ਹਾਂਜੀ।
ਅੱਜ ਦਿਨ ਕਿੰਨੇ ਹੋ ਗਏ ਸੂਈ ਨੂੰ?
ਦਿਨ ਅੱਜ ਇਹਨੂੰ ਚੌਥਾ ਦਿਨ ਹੋ ਗਿਆ ਜੀ। ਕੋਈ ਕੱਚਾ ਬੋਲਾ ਮੰਨੇ ਵੀਰ ਮੇਰਾ, ਪੱਚੀ ਕਿਲੋ ਦੀ ਗਾਰੰਟੀ ਦੇ ਕੇ ਭੇਜ ਦਾਂਗੇ।
ਮਗਰ ਆ ਬੱਚਾ,
ਵੱਛਾ ਜੀ, ਵੱਛਾ ਨਾੜੂ ਨਾਲ ਆ ਬੱਚੇ ਦੇ।
ਲਓ ਜੀ ਇਹ ਬੱਚਾ, ਠੀਕ ਹੈ ਜੀ।
ਹਾਂਜੀ
ਸੋ ਨਾੜੂਆ ਨਾਲ ਆ ਬੱਚੇ ਦੇ, ਬੱਚਾ ਮੇਲ ਕਾਫ ਆ, ਕੋਈ ਚੌਥਾ ਕੁ ਦਿਨ ਆ। ਕਿੰਨਾ ਅੱਜ ਇਸ ਵਕਤ ਕਿੰਨਾ ਬੋਲਾ?
ਸੰਧੂ ਸਾਹਿਬ ਹੁਣ ਵੀਹ ਕਿਲੋ ਜਿਹੜਾ ਲੀਟਰ ਮਾਰਵਾ ਦੁੱਧ ਬਾਹਰ ਦੇ ਥੱਲੇ, ਬੋਲਾ ਲਾ ਲੇ ਦੁੱਧ ਲਾ ਲੇ।
ਆਹ ਆ ਬਿਲਕੁਲ ਕੋਈ ਚੌਂ ਪੰਜਾਂ ਦਿਨਾਂ ਦੀ ਸੂਈ ਥੱਲੇ।
ਹਾਂਜੀ ਅੱਜ ਚੌਥੇ ਦਿਨ ਦੀ ਸੂਈ ਆ। ਬਾਕੀ ਵੀਰ ਮੇਰਾ ਗਾੜੀ ਬੇਨਤੀ ਇਹੋ ਹੀ ਆ ਵੀ ਸਾਈ ਪਾਉਣ ਤੋਂ ਪਹਿਲਾਂ ਆਪਦਾ ਪੈਸਿਆਂ ਦਾ ਅਰੇਂਜਮੈਂਟ ਕਰਿਆ ਕਰੋ।
ਹਾਂ ਹਾਂ
ਪਤਾ ਕੀ ਹੁਣ ਦੋ ਡੰਗ ਆਪਾਂ ਵੈੜ ਚਵਾਈ ਉਹ ਵੀਰ ਨੂੰ, ਸਤਾਰਾਂ ਕਿਲੋ ਦੁੱਧ ਬਣਾਇਆ ਸੀ ਪਰਸੋਂ ਸ਼ਾਮੀ।
ਠੀਕ ਹੈ, ਠੀਕ
ਅਗਲੇ ਦਿਨ ਕਹਤਾ ਵੀਰ ਮੇਰੇ ਪੈਸੇ ਨਹੀਂ ਬਣੇ।
ਆਹ
ਪਹਿਲਾਂ ਪੈਸਿਆਂ ਦਾ ਅਰੇਂਜਮੈਂਟ ਕਰਕੇ ਫੇਰ ਆਪਦਾ ਸਾਈ ਬਿਆਨਾ ਕਰੋ।
ਚੀਜ਼ ਪੈਸੇ ਨਾਲ ਹੀ ਖਰੀਦੀ ਜਾਣੀ ਆ, ਪੈਸੇ ਦਾ ਅਰੇਂਜਮੈਂਟ ਪਹਿਲਾਂ ਮੇਰਾ ਭਰਾ ਵੇਖਿਆ ਕਰੋ, ਠੀਕ ਆ ਜੀ।
ਹਾਂ, ਪੈਸੇ ਦੇ ਨਾਲ ਹੀ ਚੀਜ਼ ਜਾਣੀ ਆ। ਹਾਂ, ਪਹੂ ਰੁਕ ਜਾਂਦਾ।
ਬਾਅਦ 'ਚ ਪਸ਼ੂ ਰੁਕ ਜਾਂਦੇ ਆ।
ਹੁਣ ਇਹ ਵੱਛੀ ਦੇ ਦਸ ਫੋਨ ਆਏ ਮੈਨੂੰ, ਜੇ ਆਪਾਂ ਉਹਨੂੰ ਮੰਨ ਲਓ ਵੀ ਆਪਾਂ ਵੇਚ ਦਿੰਦੇ, ਫੇਰ ਅਗਲੇ ਆਖਣਾ ਵਪਾਰੀ ਗਲਤ ਵਾ।
ਹਾਂ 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 ਹਾਂ
ਗੱਲ ਇਹ ਹੋ ਜਾਂਦੀ ਸੰਧੂ ਸਾਹਿਬ। ਬਾਕੀ ਚਵਾਈ ਲੱਗੀ ਕਿਤੇ ਗੱਲਾਂ ਹੀ ਬੰਬੇ ਪਾਸ ਹੀ ਇਹਦੇ।
ਲਓ ਜੀ, ਬਾਕੀ ਥਣ ਬਹੁਤ ਲਹਿਦਾ ਲੱਗਾ ਕਰਮ ਵਾਲੀ ਨੂੰ, ਮੁੱਠੀ ਮੁੱਠੀ ਥਣ ਆ, ਬਾਕੀ ਵੇਨਸ ਵੂਨਸ ਕਾਫੀ ਚੱਡੇ ਲੇਵੇ ਤੇ।
ਹਾਂ, ਬਹੁਤ ਚੰਗੀ ਸੰਧੂ ਸਾਹਿਬ, ਪੱਚੀ ਕਿਲੋ ਦੁੱਧ ਭਰ ਦੂਗੀ ਵੈੜ।
ਸੋ ਹਾਈਟ ਕੱਦ ਵੱਡਾ ਇਸ ਵੈੜ ਦਾ, ਠੀਕ ਆ ਜੀ। ਬਾਕੀ ਲੰਬਾਈ ਲੰਬੂਈ ਵੀ ਤੁਸੀਂ ਚੈੱਕ ਕਰੋ, ਲੰਬੀ ਲੰਬੀ ਵੀ ਕਾਫੀ ਆ। ਤੇ ਇਸ ਵਕਤ ਵੀਹ ਕਿਲੋ ਤੋਂ ਸਟਾਰਟਿੰਗ ਹੀ ਆ, ਕੋਈ ਵੀਰ ਬੌਲਾ ਮੰਨ ਲਿਆ ਜੇ ਚੌਂ ਦਿਨਾਂ ਦੀ ਸੂਈ ਥੱਲੇ। ਬਾਕੀ ਨਖੇੜ ਬਹੁਤ ਵਧੀਆ ਆਪਸੀ ਥਣਾਂ ਦਾ ਤੇ ਕੱਦ ਵੱਡਾ।
ਬਾਕੀ ਸੰਧੂ ਸਾਹਿਬ ਆਨਲਾਈਨ ਭੇਜਾਂਗੇ ਤੇ ਅਠਾਰਾਂ ਕਿਲੋ ਦੀ ਗਾਰੰਟੀ ਦੇ ਕੇ ਭੇਜਾਂਗੇ, ਇਹ ਨਹੀਂ ਉੱਥੇ ਜਾ ਕੇ ਸੋਲਾਂ ਨਿਕਲੂਗਾ, ਇਹ ਕੰਮ ਨਹੀਂ ਹੋਊਗਾ।
ਠੀਕ ਹੈ ਜੀ, ਠੀਕ ਹੈ ਜੀ। ਲਓ ਵੀ ਕਰੋ ਚੈੱਕ, ਠੀਕ ਹੈ ਜੀ।
ਹਾਂਜੀ,
ਸੋ ਫੇਸ ਕੁਆਲਿਟੀ ਸੋਹਣੀ ਆ, ਬਾਕੀ ਥਣ ਥੁਣ ਲੇਵੇ ਦੀ ਬੜੀ ਖਬਰਦਾਰ ਆ ਕਰਮਾਂ ਵਾਲੀ,
ਕੋਈ ਵੰਗਾ ਪਾਉਣ ਦੀ ਲੋੜ ਨਹੀਂ ਹੈ ਜੀ, ਕੋਈ ਕਰਮ ਵਾਲੀ ਨੇ ਲੱਤ ਛੱਡ ਨਹੀਂ ਮਾਰਨੀ, ਕੋਈ ਕੁਛ ਨਹੀਂ ਜੀ।
ਠੀਕ ਹੈ ਜੀ। ਸੋ ਉਦਾਂ ਦੋਸਤੋ ਹੈ ਠੰਡੀ ਧੀਰੀ ਆ, ਸੀਲ ਸਾਊ ਆ, ਰੱਸੀ ਨਿਆਣਾ ਪਾਉਣੀ ਆ ਗਾਂ ਕਿਸੇ ਭਰਾ ਦੀ ਤੁਹਾਡੀ ਇੱਛਾ, ਪਰ ਆਂਦੀ ਕੁਛ ਨਹੀਂ ਕਰਮਾਂ ਵਾਲੀ।
ਬਹੁਤ ਚਵਾ ਚੂ ਬਸ ਜੀ ਬਸ। ਹਾਂ, ਮਤਲਬ ਹੀ ਕੋਈ ਨਹੀਂ।
ਬੱਚਾ ਮਗਰ ਆ ਮੇਲ ਕਾਫ ਆ, ਨਾੜੂ ਤੇ ਬੱਚਾ। ਸੋ ਵੀਹ ਕਿਲੋ ਤੋਂ ਸਟਾਰਟਿੰਗ ਆ। ਗਗਨ ਵੀਰੇ ਕੀ ਡਿਮਾਂਡ ਮੁੱਲ ਕਰਦਾ ਇਹਦਾ?
ਸੰਧੂ ਸਾਹਿਬ ਜੀ ਮੁੱਲ ਕਰਨ ਨੂੰ ਪਝੱਤਰ ਕਰਾ ਲਓ, ਸੱਤਰ ਕਰਾ ਲਓ, ਦੋ ਹਜ਼ਾਰ ਛੋਟ ਕਰ ਦਾਂਗੇ
ਕਿੰਨੇ ਚੋਂ?
ਸੱਤਰ ਹਜ਼ਾਰ ਚੋਂ।
ਅਠਾਹਠ ਦੀ।
ਹਾਂ, ਕੋਈ ਨਹੀਂ, ਮੌਕੇ ਤੇ ਹੋਰ ਕਰ ਦਾਂਗੇ।
ਠੀਕ ਆ ਵੀਰੇ।
ਹਾਂਜੀ,
ਲਓ ਵੀ ਅਠਾਹਠ ਹਜ਼ਾਰ ਦੀ ਮਿਲ ਜੂਗੀ, ਮੌਕੇ ਤੇ ਹੋਰ ਵੀ ਮਾਨਤਾਨ ਹੋ ਜਾਊਗਾ, ਠੀਕ ਆ ਜੀ।
ਹਾਂ, ਬਾਕੀ ਬਾਰ-ਬਾਰ ਬੇਨਤੀ ਇਹੋ ਹੀ ਆ ਵੀ ਪਹਿਲਾਂ ਉਹਦੇ ਪੈਸਿਆਂ ਦਾ ਅਰੇਂਜਮੈਂਟ ਕਰਕੇ ਫੇਰ ਸਾਈ ਵੀਰ ਮੇਰਾ ਕੋਈ ਕਰੇ।
ਹਾਂ ਬਿਲਕੁਲ
ਹਾਂ, ਪਤਾ ਕੀ ਮੁੜ ਕੇ ਭੈੜੇ ਲੱਗੀਦਾ ਵਾ, ਜੇ ਆਪਾਂ ਵੇਚ ਦਈਏ ਤੇ ਅਗਲਿਆਂ ਨੇ ਆਖਣਾ ਅਸੀਂ ਭਾਈ ਦਸ ਬੰਦੇ ਇਕੱਠੇ ਕਰਨੇ, ਤੁਸੀਂ ਝੂਠੇ ਜੋ।
ਸਹੀ ਹੈ, ਬਿਲਕੁਲ।
ਹਾਂਜੀ,
ਲਓ ਵੀ ਇਹ ਗੱਲ ਜ਼ਰੂਰ ਮੇਰਾ ਵੀਰ ਨੋਟ ਕਰ ਲਿਆ ਕਰੋ, ਠੀਕ ਆ ਜੀ। ਕਈ ਵਾਰ ਮਾਲਕ ਦਾ ਵੀ ਫਿਰ ਦੁਬਾਰਾ ਤੁਹਾਨੂੰ ਪੁੱਛਗਿੱਛ ਕਰਦਾ ਰਹਿੰਦਾ ਹੈ ਵੀ ਭਾਈ ਲੈਣੀ ਆ ਜਾਂ ਨਹੀਂ ਲੈਣੀ ਗੀ, ਇਸ ਕਰਕੇ ਪੈਸੇ ਦੇ ਅਰੇਂਜਮੈਂਟ ਨਾਲ ਹੀ ਸਾਰੀ ਗੱਲਬਾਤ ਬਣਨੀ ਆ।
ਬਸ ਜੀ ਬਸ।
ਪੈਸੇ ਦਾ ਅਰੇਂਜਮੈਂਟ ਪਹਿਲਾਂ ਕਰਿਆ ਕਰੋ, ਫਿਰ ਸਾਈ ਬਿਆਨਾ ਕਰਿਆ ਕਰੋ ਮੇਰਾ ਭਰਾ।
ਹਾਂ, ਬਸ ਜੀ ਬਸ।
ਅੱਗੇ ਇੱਕ ਬਹੁਤ ਤੋਹਫਾ ਚੀਜ਼ ਵਿਖਾਉਣੇ ਆ, ਰਾਜਾ ਵੈੜ ਵਿਖਾਉਣੇ ਆ, ਠੀਕ ਆ ਜੀ। ਬੜੀ ਪਿਆਰੀ ਆ, ਬਾਕੀ ਸੁੰਦਰਤਾ, ਸਨੱਪ, ਖੂਬਸੂਰਤੀ, ਬਾਕੀ ਸ਼ਾਈਨਿੰਗ, ਚਮਕ ਦਮਕ ਤੁਹਾਡੇ ਸਾਹਮਣੇ ਆ ਸਾਰਾ ਕੁਝ।
ਸੰਧੂ ਸਾਹਿਬ ਇਹਨੇ ਦੂਜਾ ਸੂਆ ਸੂਣਾ ਜੀ।
ਆਹ
ਮਾਲਕਾਂ ਦੇ ਦੱਸਣ ਦੇ ਮੁਤਾਬਕ ਇਹ ਆ ਵੀ ਅਸੀਂ ਸਤਾਈ ਕਿਲੋ ਦੁੱਧ ਪਹਿਲਾਂ ਦੇ ਥੱਲੇ ਚੋਇਆ।
ਠੀਕ ਹੈ ਵੀਰੇ, ਠੀਕ।
ਹਾਂਜੀ, ਬਹੁਤ ਦੂਜਾ ਸੂਆ ਸੂਣਾ ਜੀ।
ਹੁਣ ਦੂਜਾ ਸੂਆ ਸੂਣੀ ਆ ਨਾ। ਲਓ ਵੀ ਦੂਜਾ ਸੂਆ ਕਿਸਾਨ ਵੀਰੋ ਇਸ ਵੱਛੀ ਨੇ ਸੂਣਾ।
ਹਾਂ,
ਬਾਕੀ ਬੇਲ ਬੂਲ ਕਰਮਾਂ ਵਾਲੀ ਦੀ ਤੁਸੀਂ ਚੈੱਕ ਕਰੋ, ਬਾਕੀ ਸਨੱਪ ਬਹੁਤ ਵਧੀਆ, ਸਟੇਟ ਪਟਾ।
ਮੈਂ ਨਾ ਵੀ ਐ ਝੂਲ ਝੂਲ ਕੇ ਤੁਰੂਗੀ ਸੰਧੂ ਸਾਹਿਬ।
ਆਹ ਦੇਖੋ ਬੂਥੀ ਵੇਖੋ ਬਹੁਤ ਪਿਆਰੀ ਆ।
ਵੱਡੀ ਵਹਿੜ ਆ ਸੰਧੂ ਸਾਹਿਬ, ਦੁੱਧ ਚਲੋ ਸਿਆਲ ਹੁੰਦਾ ਤੇ ਭਾਵੇਂ ਛੱਤੀ ਸੈਂਤੀ ਕਿਲੋ ਨਾਪ ਦਿੰਦੀ, ਚਲੋ ਹੁਣ ਵੀ ਤੀਹ ਕਿਲੋ ਦੁੱਧ ਨਹੀਂ ਕੁਛ ਵੀ ਜਾਂਦਾ ਐਡੀ ਵੈੜ ਨੂੰ।
ਆਹ ਹਾਂ, ਹਜੇ ਵੀ ਗਗਨ ਬਣੂ ਬਣੂ ਕਿ ਬਹਿ ਜੂਗੀ ਦੇਣਾ ਜੇ।
ਹਾਂਜੀ ਸੰਧੂ ਸਾਹਿਬ, ਉੱਪਰੇ ਥਾਂ ਜਾਵੇ ਤੇ ਸੂ ਵੀ ਸਕਦੀ, ਇੱਥੇ ਦਿਹਾੜੀ ਰਹਿ ਗਈ ਤੇ ਕੱਢ ਵੀ ਸਕਦੀ ਆ।
ਹਾਂ
ਬਾਕੀ ਗਰਮੀ ਆ, ਪਹੂ ਦਿਹਾੜੀ ਗਰਮੀ ਨਾਲ ਪਹਿਲਾਂ ਸੂ ਪੈਂਦਾ।
ਬਿਲਕੁਲ।
ਬਸ ਪੁੱਤ ਮੁੜੇ,
ਲਓ ਵੀ ਜਿੰਨੀ ਕੁ ਦੋਸਤੋ ਬਣੀ ਆ ਥੱਲੇ ਤੁਸੀਂ ਵੇਖ ਸਕਦੇ ਜੇ।
ਬਸ ਮੁੜਿਆ।
ਤਿਆਰੀ ਵੀ ਕਰਮਾਂ ਵਾਲੀ ਵੈਸੇ ਪੂਰੀ ਕਰੀ ਬੈਠੀ ਆ, ਸੂਸਵਾ ਵੀ ਪਏ ਤੇ ਚਲੋ ਕੋਈ ਗਲਤ ਗੱਲ ਨੀ ਗੀ। ਬਾਕੀ ਚੱਡੇ ਲੇਵੇ ਦੀ ਨਾੜ ਨੂੜ ਵੇਨ ਫੂਨਸ ਕਾਫੀ ਆ
ਬਾਕੀ ਵਜਨ ਲੋਡ ਬਹੁਤ ਜ਼ਿਆਦਾ ਸੰਧੂ ਸਾਹਿਬ,
ਤੇ ਫੈਸ਼ਨ ਡਿਜ਼ਾਈਨ ਚੰਗਾ ਬੈਠਦਾ, ਕੱਦ ਹਾਈਟ ਵੱਡੀਆਂ ਬੈੜਾਂ ਦੇ ਵਿੱਚ ਹੀ ਆਉਂਦੀ ਆ, ਠੀਕ ਆ।
ਚਮਕ ਧਮਕ ਬੜੀ ਆ।
ਸੋ ਸਭ ਤੋਂ ਮੇਨ ਗੱਲ ਆ ਵੀ ਸੁੰਦਰਤਾ ਜਿਹੜੀ ਆ ਕਰਮਾਂ ਵਾਲੀ ਨੂੰ ਬਹੁਤ ਵਧੀਆ। ਇੱਧਰ ਬਹਿਣੀ ਵਾਲੇ ਪਾਸਿਓਂ ਤੁਹਾਨੂੰ ਵਿਖਾਈਏ ਆਪਾਂ।
ਵਿਖਾਓ ਜਿੱਦਾਂ ਮਰਜ਼ੀ ਬਹਿ ਕੇ, ਉਹ ਜੀਆਂ ਥੋੜਾ ਛੜਾਂ ਵਾਲੀਆਂ ਕਰਮਾਂ ਵਾਲੀਆਂ, ਬਹੁਤ ਠੰਡੇ ਹੀਰੇ ਆ।
ਆਹ
ਬਾਕੀ ਕਮੈਂਟ ਕਰਨ ਵਾਲਿਆਂ ਨੇ ਕਰੀ ਜਾਣੇ ਆ। ਬਾਕੀ ਇਹ ਜਿਹੜੇ ਸ਼ਿਕਾਰ ਲੱਭਣੇ ਕਿਤੇ, ਤੁਹਾਨੂੰ ਪਤਾ ਵੀ ਇਹ ਜਿਹੜਾ ਮਾਲ ਸਾਂਭਣਾ ਸੌਖੀ ਗੱਲ ਨਹੀਂ ਆ।
ਬਿਲਕੁਲ ਬਿਲਕੁਲ ਬਿਲਕੁਲ,
ਬਾਕੀ ਸੰਧੂ ਸਾਹਿਬ ਮਾਲ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਤਿਆਰ ਕਰਨਾ ਹੀ ਬੜਾ ਔਖਾ, ਵੀਡੀਓ ਕਹਿ ਦੇ ਦੇਈਦੀ ਵੀਡੀਓ ਪਾਉਣੀ ਆ, ਬੜਾ ਮਾਲ ਔਖਾ ਤਿਆਰ ਕਰਨਾ।
ਬੜਾ ਬਿਲਕੁਲ ਬਿਲਕੁਲ ਬਿਲਕੁਲ। ਲਓ ਵੀ ਭਰਾਵਾ, ਬਹੁਤ ਪਿਆਰੀ ਵੈੜ ਆ। ਬਾਕੀ ਸਨੱਪ ਸੁੰਦਰਤਾ ਬਹੁਤ ਆ, ਥੱਲਿਓਂ ਲੇਵੇ ਲੂਵੇ ਦੀ ਵੀ ਕਰਮਾਂ ਵਾਲੀ ਚੰਗੀ ਬਣਦੀ ਜਾਂਦੀ ਹੈ। ਸੂ ਸੁਆ ਕੇ ਵੈੜਾਂ ਹੋਰ ਵੀ ਬਣ ਜਾਂਦੀਆਂ ਨੇ। ਬਾਕੀ ਹੁਣ ਮੌਕੇ ਤੇ ਤੁਸੀਂ ਵੇਖ ਸਕਦੇ ਜੀ, ਪਲੂਣ ਦੁੱਧ ਚੰਗਾ ਚਵਾ ਗਈ ਆ ਪਹਿਲੇ ਸੂਬੇ, ਠੀਕ ਆ।
ਆਹ ਸੰਧੂ ਸਾਹਿਬ ਸਾਰਿਆਂ ਨੇ ਭੜ ਭੁੜ ਜਾਣਾ। ਹਾਂਜੀ,
ਤੇ ਇਧਰੋਂ ਫਾੜੀ ਵਾਲਾ ਚੱਡਾ, ਲੇਵੇ ਦੀ ਬਣਤਰ ਵੇਖ ਲਓ ਤੁਸੀਂ,
ਮੈਂ ਨਾ ਤਿੱਪਣ ਕਿਤੇ ਲੋੜੇ ਹੀ ਲਿਆਂਦੇ ਪਏ ਆ ਉਹਦੇ।
ਠੀਕ ਆ। ਓਕੇ ਗਗਨ ਵੀਰੇ, ਕੀ ਮੁੱਲ ਡਿਮਾਂਡ ਰਹੂਗੀ ਇਹਦੀ?
ਮੁੱਲ ਸੰਧੂ ਸਾਹਿਬ ਵੈੜ ਤੇ ਆਂਦੀ ਆ ਮੈਨੂੰ ਲੱਖ ਦੀ ਵਿੱਚੋਂ।
ਹਾਂ, ਪਰ ਆਪਾਂ ਲੱਖ ਦੀ ਚਲੋ ਵੇਚਣੀ ਨਹੀਂ ਗੀ, ਆਪਾਂ ਜਾਇਜ਼ ਹੀ ਦੇਈਏ,
ਜਾਇਜ਼ ਤੁਸੀਂ ਕਰ ਦੋ, ਨਹੀਂ ਭਰਾ ਤੂੰ ਮੇਰਾ, ਤੇਰੇ ਤੇ ਮਾਣ ਮੈਨੂੰ।
ਆਪੇ ਕਰ ਦੇ ਕੇ ਨਹੀਂ ਫਿਰ ਵੀ ਮਾਰ ਦਈਏ, ਚੱਲ ਦੇ ਦਈਏ ਜਾਇਜ਼,
ਨੱਬੇ ਹਜ਼ਾਰ ਦੀ ਦੇ ਦਈਏ, ਪਚਾਸੀ ਦੀ, ਅੱਸੀ ਦੀ,
ਨਹੀਂ ਫੇਰ ਛਾਲ ਮਾਰ ਗਈ ਇੱਕ ਪਚਾਸੀ ਦੀ, ਅੱਸੀ ਚੋਂ ਕਰ ਦਈਏ, ਮਾਨਤਨ ਹੁੰਦਾ ਕੋਈ।
ਹਜ਼ਾਰ ਛੱਡ ਦਾਂਗੇ ਹੋਰ।
ਲਓ ਵੀ ਇੱਕ ਘੱਟ ਅੱਸੀ ਦੀ ਦੋਸਤੋ ਇਹ ਵੈੜ ਮਿਲ ਜੂਗੀ, ਠੀਕ ਆ ਜੀ।
ਬਿਲਕੁਲ ਹਾਂ ਨਾ ਦੇਣੀ ਆ ਪੈਨੇ ਦੀ।
ਬਾਕੀ ਵੈੜ ਵੇਖੋ ਮੇਰਾ ਭਰਾ, ਪੂਰੀ ਪਲੀ ਪਲੀਤੀ ਆ, ਮੋਟੇ ਡੱਬ ਨੇ, ਬਲੈਕ ਵਾਈਟ ਦੇ ਵਿੱਚ, ਪਸੰਦ ਆਊਗੀ।
ਹਾਂ
ਥਣ ਲੇਵੇ ਦੀ ਸਾਫ ਸੁਥਰੀ ਆ ਵੀ ਜਿੰਨੀ ਸੁੰਦਰਤਾ।
ਸੰਧੂ ਸਾਹਿਬ ਹੁੰਦਾ ਸਿਆਲ ਦੇ ਉਹ ਵੱਛੀਆਂ ਵੱਛੀਆਂ ਸਵਾ ਸਵਾ ਲੱਖ ਦੀ ਡੇਢ ਦੀ ਵੱਛੀ।
ਹਾਂ
ਚਲੋ ਰੁੱਤ ਦੇ ਹਿਸਾਬ ਨਾਲ ਰੁੱਤ ਦਾ ਮੇਵਾ ਹੁੰਦਾ, ਠੀਕ ਹੈ ਜੀ।
ਬਿਲਕੁਲ, ਹਾਂ
ਬਾਕੀ ਕਿਸੇ ਗੱਲੋਂ ਆਪਣਾ ਮਾਲ ਥਣ ਵੱਲੋਂ ਨਹੀਂ ਘੁੱਸਿਆ ਹੋਊਗਾ, ਕਿਸੇ ਵੱਲੋਂ ਨਹੀਂ ਘੁੱਸਿਆ ਹੋਊਗਾ, ਭਾਵੇਂ ਕੋਈ ਭੈਣ ਚਵਾਈ ਕਰੇ, ਕੋਈ ਭਾਵੇਂ ਮਾਤਾ ਕਰੇ, ਇਹ ਥੋੜਾ ਕਿਸੇ ਨੂੰ ਛੜ ਮਾਰਨਗੀਆਂ।
ਬਿਲਕੁਲ ਬਿਲਕੁਲ। ਲਓ ਵੀ ਇਹ ਦੋਸਤੋ ਕੋਈ ਛੜਾਕਲ ਜੇ ਪਸ਼ੂ ਨਹੀਂ, ਕੋਈ ਲੱਤਾਂ ਛੜਾ ਮਾਰਨ ਵਾਲੇ ਨਹੀਂ ਕਿ ਭਾਵੇਂ ਚੱਡੇ ਲੇਵਿਆਂ ਨੂੰ ਹੱਥ ਲਾ ਲਾ ਕੇ ਤਸੱਲੀ ਕਰਿਆ ਕਰੋ, ਜ਼ਰੂਰ ਕਰਿਆ ਕਰੋ, ਪਸ਼ੂ ਖਰੀਦਣਾ ਹੁੰਦਾ।
ਹਾਂਜੀ ਸੰਧੂ ਸਾਹਿਬ ਪੈਸੇ ਦੇਣੇ ਆ ਜੀ, ਪੈਸੇ ਬੜੇ ਮੁਸ਼ਕਲ ਬਣਦੇ ਆ।
ਹਾਂ, ਬਾਕੀ ਜ਼ਿਆਦਾਤਰ ਜਿੰਨੀ ਵੀ ਆ ਸਫਾਈ ਬਹੁਤ ਵਧੀਆ, ਠੀਕ ਹੈ ਜੀ।
ਹਾਂ
ਇੱਕ ਘੱਟ ਅੱਸੀ ਦੀ ਵੈੜ ਆ। ਬਾਕੀ ਲੇਵੇ ਦੀ ਸੁੰਦਰਤਾ ਤੁਸੀਂ ਵੇਖ ਸਕਦੇ ਜੇ, ਵੇਨਸ ਵੇਨਸ ਦੋ ਪਾਸੇ ਮਿਲਕ ਨਾੜੀ ਮੋਟੀ ਆ, ਤੇ ਹੋਰ ਵੀ ਇੱਕ ਕਰਮ ਵਾਲੀ ਕੋਈ ਦਿਹਾੜੀ ਡੰਗ ਸੌਂਦਿਆਂ ਸਮਾਉਂਦਿਆਂ ਹੋਰ ਵੀ ਚੱਡਾ ਲੇਵਾ ਤਿਆਰ ਕਰ ਲਓ।
ਇਹ ਢੋਟੀਆਂ ਮਿਲਣੇ, ਰੇਟ ਹੋਰ ਨਹੀਂ ਕਿਤੇ ਮਿਲਣੇ,
ਹਾਂ, ਢੋਟੀਆਂ ਮਿਲਦੇ ਆ ਜ਼ਿਆਦਾਤਰ, ਰੇਟ ਜਿਹੜੇ ਚੰਗੇ ਚੰਗੇ ਢੋਟੀਆਂ ਮਿਲਦੇ ਆ।
ਢੋਟੀਆਂ ਹੀ। ਮਹਾਰਾਜ ਦੀ ਬੜੀ ਕਿਰਪਾ ਸੰਧੂ ਸਾਹਿਬ, ਬੜੀ ਦੂਰ ਦੂਰ ਤੱਕ ਐਵੇਂ ਆਖੀਏ ਤੁਹਾਡੀ ਬਦੌਲਤ ਨਾ ਬੜੀ ਦੂਰ ਤੱਕ ਭੈਣ ਭਰਾਵਾਂ ਦੇ ਫੋਨ ਆਉਂਦੇ ਆ ਵੀ ਗਾਈ ਕਿੰਨੀਆਂ ਵੀਰ ਜੀ ਕੋਲ ਆ ਜਾਓ।
ਹਾਂ ਹਾਂ ਹਾਂ, ਨਹੀਂ
ਜੰਮੂ ਤੱਕ ਵੀਰਾਂ ਭਰਾਵਾਂ ਦੇ ਫੋਨ ਆਉਂਦਾ ਇਸ ਟਾਈਮ, ਉਹਨਾਂ ਨੂੰ ਪਤਾ ਵੀ ਗਾਈ ਬਹੁਤ ਜ਼ਿਆਦਾ ਲੈਂਦੇ ਆ।
ਹਾਂ ਬਿਲਕੁਲ ਬਿਲਕੁਲ,
ਹਾੜ ਸਿਆਲ ਤੁਹਾਨੂੰ ਪਤਾ ਆਪਣੇ ਤੋਂ ਚੌਦਾਂ ਚੌਦਾਂ ਪੰਦਰਾਂ ਪੰਦਰਾਂ ਗਾਈ ਰਹਿੰਦੀਆਂ ਬਸ ਹੀ ਬਸ।
ਆਉਂਦੀਆਂ ਆਉਂਦੀਆਂ ਕਿ ਬਿਲਕੁਲ।
ਆਹ ਸੰਧੂ ਸਾਹਿਬ ਜਰਸੀ ਦਾ ਕ੍ਰਾਸ ਆ ਗਿਆ ਜੀ,
ਠੀਕ ਆ। ਇਹ ਵੀ ਗਗਨ ਵੀਰੇ ਗੱਭਣੀ ਆ,
ਬਿਲਕੁਲ ਰੈਡੀ ਸੰਧੂ ਸਾਹਿਬ, ਹੋ ਸਕਦਾ ਭਲਕ ਤੱਕ ਨਹੀਂ ਤੇ ਪਰਸੋਂ ਤੱਕ ਸੂਈਆਂ ਹੋਣਗੀਆਂ ਦੋਵੇਂ ਵੈੜਾਂ।
ਠੀਕ ਆ,
ਸੰਧੂ ਸਾਹਿਬ ਮਾਲਕਾਂ ਦੇ ਦੱਸਣ ਦੇ ਮੁਤਾਬਕ ਇਹ ਆ ਵੀ ਛੱਬੀ ਕਿਲੋ ਦੁੱਧ ਚੋਇਆ ਸੀ ਪਹਿਲਾਂ ਥੱਲਿਓਂ, ਦੂਜਾ ਸੂਆ ਜੀ ਇਹਦਾ, ਹੁਣ ਦੂਜੇ ਸੂਏ ਨੇ ਸੂਣਾ ਵਾ।
ਠੀਕ ਹੈ ਵੀਰੇ। ਹੁਣ ਦੂਜਾ ਸੂਆ, ਹੂੰ
ਇਹ ਦੁੱਧ ਦੇ ਦੇ ਤੀਹ, ਇਹ ਦੇ ਦੇ ਅਠਾਈ, ਇਹ ਸਾਂਭਣ ਦੇ, ਤੇ ਬਾਕੀ ਪੱਚੀ ਦੀ ਗਾਰੰਟੀ ਜਿਹੜਾ ਮਰਜ਼ੀ ਮੇਰੇ ਤੋਂ ਵੀਰ ਮੇਰਾ ਲਿਖਾ ਕੇ ਲੈ ਜੇ, ਸਾਂਭੇ ਸਹੀ ਜਾ ਕੇ।
ਠੀਕ ਹੈ ਜੀ। ਲਓ ਵੀ ਠੀਕ ਆ ਜੀ। ਸੋ ਕੇਅਰ ਅੱਗੇ ਤੁਹਾਡਾ ਫਰਜ਼ ਬਣਦਾ, ਠੀਕ ਆ ਜੀ, ਪੈਸੇ ਲਾ ਕੇ ਇੱਕ ਵਾਰੀ ਕੇਅਰ ਕਰਨੀ।
ਹਾਂਜੀ
ਕੇਅਰ ਕੀਤੀ ਆ, ਸੰਭਾਲ ਕੀਤੀ ਆ, ਪਸ਼ੂ ਦੁੱਧ ਦਿੰਦੇ ਆ, ਠੀਕ ਆ ਜੀ।
ਇਹ ਨਾ ਵੱਛੀ ਆਪਾਂ ਇੱਥੋਂ ਤੋਂ ਲਾਗੋਂ ਕਮਾਉਣੀ ਆ, ਘਰੋਂ ਨਹੀਂ ਉਹਨਾਂ ਕੱਢੀ ਵੱਛੀ, ਡਰਦੀ ਬੜੀ ਆ, ਉਹਨਾਂ ਘਰੋਂ ਨਹੀਂ ਕੱਢੀ ਵਿਚਾਰਿਆਂ ਨੇ।
ਆਹ ਠੀਕ ਆ ਜੀ।
ਹਾਂ ਹਾਂਜੀ
ਸੋ ਜਰਸੀ ਦੇ ਵਿੱਚ ਦੋਸਤੋ ਇਹ ਕ੍ਰੋਸ ਬਰੀਡ ਆ, ਦੂਜਾ ਸੂਆ।
ਹਾਂਜੀ ਹਾਂਜੀ, ਬਸ ਪੁੱਤ ਬਸ।
ਬਾਕੀ ਥੱਲਿਓਂ ਵੇਖੋ ਤੁਸੀਂ, ਥੱਬਿਆਂ ਦਾ ਹੀ ਮੇਲ ਆ, ਬਣੀ ਬੁਣੀ ਕਰਮਾਂ ਦੀ।
ਹਾਂ,
ਥੱਲੇ ਵੇਖੋ ਤੁਸੀਂ, ਟਾਪੀ ਲਾਈ ਫਿਰਦੀ ਆ।
ਬਣੂ ਹਲੇ ਸੰਧੂ ਸਾਹਿਬ ਬਹੁਤ ਜ਼ਿਆਦੀ।
ਆ
ਇਹ ਨਾ ਵੱਛੀ ਰਹੀ ਅੰਦਰ ਹੀ, ਆਹ ਤਲਿਆਰਾ ਤੇ ਆਪਾ ਪਾਇਆ ਵਾ, ਇਹ ਤੇ ਵਿਚਾਰੀ ਉਦਾਂ ਹੀ ਰਹੀ, ਖੁੱਲੀ ਰਹੀ ਥੋੜੇ ਕੁ ਥਾਂ ਜੀ।
ਆ ਠੀਕ ਆ।
ਹਾਂਜੀ, ਉਹਨਾਂ ਬੜੇ ਸ਼ੌਂਕ
ਲਓ ਵੀ ਹਾਈਟ ਮੀਡੀਅਮ, ਬਾਕੀ ਪਲੀ ਸੰਭੀ ਤੁਸੀਂ ਵੇਖ ਸਕਦੇ ਜੇ।
ਬੜੇ ਸ਼ੌਂਕ ਨਾਲ ਰੱਖੀ ਉਹਨਾਂ ਵੱਛੀ, ਐਵੇਂ ਆਖੀਏ।
ਸੋ ਪੂਰੀ ਹੈਵੀ ਬਾਡੀ weight ਆ, ਫੁੱਲ ਪਲੀ ਪਲੀਤੀ ਆ। ਸੋ ਥਣ ਲੇਵੇ ਵਾਲੇ ਪਾਸਿਓਂ ਵੀ ਕਰਮਾਂ ਵਾਲੀ ਕਮਾਲ, ਮੁੱਠੀ ਮੁੱਠੀ ਥਣ, ਚੰਗੀ ਵੰਡ ਸਪੇਸ ਤੇ ਤਿਆਰੀ ਤੇ ਹੀ ਹੈ ਕਰਮਾਂ ਵਾਲੀ, ਦਿਹਾੜੀ ਲੈ ਜੇ, ਡੰਗ ਦੋ ਲੈ ਜੇ।
ਬਿਲਕੁਲ ਰੈਡੀ ਆ ਜੀ, ਰੈਡੀ।
ਥੱਲਿਓਂ ਤੁਸੀਂ ਵੇਖੋਗੇ ਤੇ ਪੂਰੀ ਬਣੀ ਥਣੀ ਆ, ਰੈਡੀ ਆ, ਠੀਕ ਆ ਜੀ।
ਹਾਂਜੀ,
ਇਧਰ ਤੁਹਾਨੂੰ ਆਪਾਂ ਲੇਵਾ ਵਿਖਾ ਦਈਏ ਇੱਕ ਵਾਰੀ ਲਾ ਕੇ ਤੋਂ,
ਵਿਖਾਓ ਵਿਖਾਓ ਜਿੱਦਾਂ ਮਰਜ਼ੀ ਲਾਵੇ, ਉਦਾਂ ਨਾ ਡਰਦੀ ਆ ਉਹ ਉੱਪਰੇ ਬੰਦੇ ਤੋਂ, ਉਹਨਾਂ ਘਰੋਂ ਨਹੀਂ ਕਦੀ ਕੱਢੀ।
ਠੀਕ ਆ। ਅੱਛਾ ਗਗਨ ਵੀਰੇ, ਟਿੱਪਣ ਤੁੱਪਣ ਦੀ ਐਨ ਤਸੱਲੀ?
ਮੈਂ ਨਾ ਮੋਗੇ ਰਗੂ ਆਊਗੀ ਸੰਧੂ ਸਾਹਿਬ, ਤੁਹਾਨੂੰ ਪਤਾ ਆਪਾਂ ਵੀ ਅਕਸਰ ਪੈਸੇ ਦੇ ਕੇ ਆਏ ਆ, ਤਸੱਲੀਆਂ ਕਰਕੇ ਲਿਆਈ ਦੀਆਂ।
ਠੀਕ ਆ ਵੀਰੇ, ਬਸ। ਲਓ ਵੀ ਇਹ ਦੂਜਾ ਸੂਆ ਬੈੜ ਤੁਹਾਨੂੰ ਦਿਖਾਤੀ ਆ, ਤੀਜੇ ਨੰਬਰ ਤੇ। ਗਗਨ, ਮੁੱਲ ਦਾ ਕੀ ਰਹੂਗਾ?
ਮੁੱਲ ਦੇ ਦਈਏ ਸੰਧੂ ਸਾਹਿਬ ਅੱਸੀ ਹਜ਼ਾਰ ਦੀ ਉਹ ਵੀ।
ਅੱਸੀ ਦੀ ਕੋਈ ਜਾਇਜ਼ ਜਾਇਜ਼ ਕਰ ਦਈਏ ਹੈ।
ਹਾਂਜੀ, ਪਝੱਤਰ ਦੀ ਆਪਾਂ ਦੇਣੀ ਆ, ਯੈਸ ਤੇ ਨੋ ਹੀ, ਉਹ ਚੋਂ ਛੋੜ ਕਰਾਂਗੇ ਖੁਸ਼ੀ ਨਾਲ।
ਹਾਂ ਹਾਂ ਠੀਕ ਹੈ, ਪਝੱਤਰ ਚੋਂ।
ਹਾਂ, ਪਝੱਤਰ ਚੋਂ
ਲਓ ਵੀ ਪਝੱਤਰ ਹਜ਼ਾਰ ਦੇ ਵਿੱਚੋਂ ਦੋ ਸੌ ਛੋਟ ਹੋ ਜੂਗੀ ਮੌਕੇ ਤੇ ਥੋੜੀ ਬਾਤੀ। ਸੋ ਵੰਡ ਵਿਰਲ ਤੁਸੀਂ ਵੇਖ ਸਕਦੇ ਜੇ, ਬਹਿਣੀ ਇੱਕ ਬਹਿਣੀ ਵਾਲੇ ਪਾਸਿਓਂ
ਸੰਧੂ ਸਾਹਿਬ। ਬਾਕੀ ਇਹ ਮੁੱਕ ਦੀ ਗੱਲ ਇਹ ਆ, ਪੱਚੀ ਕਿਲੋ ਦੀ ਜਿਹੜਾ ਮਰਜ਼ੀ ਗਰੰਟੀ ਲੈ ਜੇ, ਅਗਲਾ ਸਾਂਭ ਲੇ ਭਾਵੇਂ ਤੀਹ ਦਾ ਬੱਤੀ ਵਿਚੋਲੇ, ਪੱਚੀ ਦੀ ਆਪਾਂ ਗਰੰਟੀ ਦੇ ਕੇ ਭੇਜ ਦਾਂਗੇ ਵੈੜ।
ਆਹ ਹੂੰ ਠੀਕ ਹੈ ਵੀਰੇ, ਠੀਕ ਆ।
ਹਾਂਜੀ,
ਅੱਗੇ ਨੈਕਸਟ ਗਗਨ ਆਪਣੇ ਕੋਲ ਆਹ ਵੈੜਾ ਵੀ ਗੱਭਣ ਆ ਗਈ, ਦੂਜਾ ਸੂਆ ਆ,
ਦੂਜਾ ਸੂਆ ਸੰਧੂ ਸਾਹਿਬ ਇਹਦਾ ਵੀ ਜੀ। ਹਾਂ, ਬਹੁਤ ਠੰਡੀ ਠੁੰਡੀ ਵੈੜ ਦੇਣੀ ਆ, ਬਸ ਜਿਹੜੇ ਪੰਜ ਪੰਜ ਚਾਰ ਚਾਰ ਦਿਨ ਕੱਢ ਜੂਗੀ।
ਠੀਕ ਆ।
ਬੜੀ ਕਰਮ ਵਾਲੀ ਆ ਤੇ ਪੰਜ ਟੱਪਣ ਬੜੀ ਵਧੀਆ
ਲਓ ਜੀ ਕਰੋ ਚੈੱਕ, ਠੀਕ ਆ ਜੀ। ਕੋਈ ਦੋ ਦੋ ਧਾਰਾਂ ਆਪਾਂ ਮਾਰਨ ਡਏ ਆ, ਟਿੱਪ ਕੇ ਦਿਖਾ ਰਹੇ ਆ। ਇੱਕ ਬਹਿਣੀ ਵਾਲਾ ਮਗਰਲਾ ਥਣ ਆ, ਇਹ ਅਗਲਾ। ਬਹੁਤ ਪਿਆਰੀ ਵਹਿੜ ਆ, ਦੂਜਾ ਸੂਆ। ਰੰਗ ਪ੍ਰਿੰਟ ਫੈਸ਼ਨ ਫੂਸ਼ਨ ਤੁਸੀਂ ਵੇਖ ਸਕਦੇ ਜੇ, ਰੰਗ ਬਾਜ ਆ ਕਰਮ ਵਾਲੀ।
ਸੰਧੂ ਸਾਹਿਬ। ਬਾਕੀ ਥਣਾ ਦਾ ਥਣਾ ਥੁਣਾ ਦਾ ਮਾਲ ਬਹੁਤ ਆਪਣਾ ਸਪੈਸ਼ਲ ਆ। ਬਾਕੀ ਵੱਛੀ ਦੀ ਇਹ ਵੀ ਬਹੁਤ ਚਮਕ ਚਮਕ ਵਾ। ਆ ਜਾ ਪੁੱਤ ਓਏ।
ਬਾਕੀ ਲੇਵੇ ਚੱਡੇ ਐਰਕੀ ਕਰਮਾਂ ਵਾਲੀਆਂ ਇੱਕੋ ਜਿਹੀਆਂ ਵਹਿੜਾਂ ਦੇ ਸਾਰੇ ਇੱਕੋ ਜਿਹੇ ਹੀ ਏ।
ਮੈਂ ਨਾ ਮਹਾਰਾਜ ਨੇ ਦਿੱਤੀਆਂ ਗੁਰੂ ਰਾਮਦਾਸ ਨੇ, ਐਵੇਂ ਆਖੀਏ।
ਹਾਂ, ਹਜੇ ਵੀ ਗਗਨ ਇਹਨੇ ਲੈ ਜਾਣਾ ਟਾਈਮ ਦੇਣ ਹਨਾ।
ਕੱਢ ਜੂਗੀ ਕੱਢ ਜੂਗੀ ਚਾਰ ਪੰਜ ਦਿਨ ਸੰਧੂ ਸਾਹਿਬ।
ਹਾਂ, ਸੋ ਚਾਰ ਤੋਂ ਪੰਜ ਕੁ ਦਿਨ ਆਈਡੀਆ ਲਾ ਲਿਓ, ਠੀਕ ਆ ਜੀ।
ਹਾਂ,
ਚਾਰ ਪੰਜ ਕੁ ਦਿਨ ਆਰਾਮ ਨਾਲ ਲੈ ਜੂਗੀ। ਸੋ ਬਾਕੀ ਟਿੱਪ ਕੇ ਤੁਹਾਨੂੰ ਆਪਾਂ ਦਿਖਾਈ ਦਿੱਤੀ ਆ ਕਿ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ।
ਬਾਕੀ ਸੰਧੂ ਸਾਹਿਬ ਐ ਕਿ ਮਾਲ ਆਪਣੇ ਤੋਂ ਵੀਹ ਤੋਂ ਲੈ ਕੇ ਤੀਹ ਕਿਲੋ ਤੱਕ ਵੀ ਐਰਕੀ ਮਾਲ ਹੈਗਾ ਵਾ।
ਠੀਕ ਹੈ ਵੀਰੇ, ਠੀਕ ਆ ਠੀਕ ਆ।
ਹਾਂਜੀ,
ਸੋ ਦੋਸਤੋ ਗਾਂ ਨੂੰ ਕਿਤੇ ਚਲੋ ਰੁੱਤ ਬਿਲਕੁਲ ਚੰਗੀ ਆ ਜਾਣੀ ਹੈ, ਠੰਡਾ ਸਮਾਂ ਆ ਜਾਣਾ, ਉਹ ਮੀਂਹ ਕਣੀ ਪੈਣ ਲੱਗ ਪਏ ਤੇ ਪਸ਼ੂਆਂ ਲਈ ਵੀ ਬਿਲਕੁਲ ਸੌਖਾ ਹੋ ਜਾਊਗਾ, ਜਿੰਦ ਜਾਨ ਇਹਨਾਂ ਦੀ ਕਰਨ ਵਾਲੀ ਦੀ ਸੌਖੀ ਹੋਈ, ਦੁੱਧ ਇਹ ਵੀ ਵਧਣਗੇ, ਠੀਕ ਆ।
ਮਾਲ ਬਾਕੀ ਸੰਧੂ ਸਾਹਿਬ ਸਾਰਾ ਹੀ ਪੱਚੀ ਤੋਂ ਬਾਹਰ ਵਾਲਾ ਹੀ ਆ, ਕਰਮਾਂ ਵਾਲਾ, ਅੰਦਰ ਵਾਲਾ ਮਾਲ ਕੋਈ ਵੀ ਨਹੀਂ ਐਰਕੀ।
ਠੀਕ ਹੈ ਬਈ।
ਮਾਲ ਬਹੁਤ ਚੰਗਾ ਕੁਆਲਿਟੀ ਦਾ ਮਾਲ ਆ।
ਲਓ ਜੀ, ਕਰੋ ਚੈੱਕ, ਠੀਕ ਆ। ਸੋ ਇੱਕ ਬਹਿਣੀ ਵਾਲੀ ਸਾਈਡ ਤੋਂ ਦਿਖਾ ਰਿਹਾ ਤੁਹਾਨੂੰ, ਮੁੱਠੀ ਮੁੱਠੀ ਥਣ ਆ ਕਰਮ ਵਾਲੀ ਨੂੰ। ਸੋ ਤਿੱਪਣ ਇੱਕ ਨੰਬਰ ਆ, ਵਿੱਚ ਆਪਾਂ ਤੁਹਾਨੂੰ ਤਿੱਪ ਕੇ ਦਿਖਾਈ ਦਿੱਤੀ ਆ। ਦੂਜਾ ਸੂਆ, ਇਹ ਕੀ ਮੁੱਲ ਰਹੂਗਾ ਗਗਨ?
ਬਹੱਤਰ ਦੀ ਦੇ ਦਈਏ,
ਬਹੱਤਰ ਦੀ, ਕੋਈ ਜਾਇਜ਼
ਸੱਤਰ ਦੀ ਦੇ ਦਈਏ, ਇਹਦਾ ਵੀ ਯਾਰ ਛੋਟ ਕਰ ਦਾਂਗੇ।
ਇੱਕ ਘੱਟ।
ਆ ਕੋਈ ਆ ਗਿਆ ਵੀਰ ਭਰਾ ਹੋਰ ਯਾਰ ਛੱਡ ਦਾਂਗੇ, ਕੋਈ ਗੱਲ ਨਹੀਂ ਯਾਰ, ਖੁਸ਼ ਕਰਕੇ ਘੱਲਾਂਗੇ।
ਲਓ ਵੀ, ਲਓ ਵੀ, ਦੋ ਹੀ ਦੋ ਹੀ ਛੱਡਿਆ ਗਿਆ, ਅਠਾਹਠ ਹਜ਼ਾਰ ਦੀ।
ਦੋ ਹੀ ਛੱਡਿਆ ਗਿਆ। ਹਾਂ,
ਲਓ ਵੀ, ਅਠਾਹਠ ਹਜ਼ਾਰ ਦੀ ਮਿਲ ਜੂਗੀ, ਠੀਕ ਆ। ਸੋ ਵਾਰ ਤੁਸੀਂ ਦੇਖ ਲਈ ਆ, ਕਰਮਾਂ ਵਾਲੀ ਅਜੇ ਫੱਬੂਗੀ ਥੱਲਿਓਂ, ਲੜਾ ਲੁੜਾ ਹਜੇ ਵੀ ਵੇਖੋਗੇ ਤੁਸੀਂ ਲੇਵੇ ਚ ਕਾਫੀ ਢਿੱਲਾਂ ਨੇ, ਸੋ ਬਣ ਜੂਗੀ, ਠੀਕ ਆ ਜੀ।
ਬਹੁਤ ਚੰਗੀ ਵੱਛੀ ਆ ਹੈਗੀਆਂ।
ਕੱਢ ਜੇ ਦੋ ਪੰਜ ਚਾਰ ਕੱਢ ਜੇ ਪੰਜ ਕੱਢ ਜੇ, ਦਿਨ ਇੰਨੇ ਕ ਹਜੇ ਲਈਦੀ ਆਰਾਮ ਨਾਲ। ਸੋ ਬਾਕੀ ਚੰਗਾ ਐਨੀਮਲ ਆ, ਚੰਗਾ ਪਸ਼ੂ ਆ, ਸਾਫ ਸੁਥਰਾ। ਇੱਕ ਇਧਰ ਤੁਹਾਨੂੰ ਮੱਝ ਦਿਖਾ ਦਿੰਦੇ ਆ, ਸੂਈ ਸਵਾਈ ਆ ਬਿਲਕੁਲ ਤਾਜੀ, ਮਗਰ ਕੱਟੀ ਇਹਦੇ।
ਸੰਧੂ ਪਰਸੋਂ ਰਾਤ ਦੀ ਸੂਈ ਆ ਜੀ।
ਠੀਕ ਆ ਮਹਾਰਾਜ।
ਚਲੋ ਆਪਾਂ ਪਿਓਰ ਤਾਂ ਨਹੀਂ ਕਹਿ ਸਕਦੇ ਨੀਲੀ, ਠੀਕ ਹੈ ਜੀ।
ਆ ਆ
ਬਾਕੀ ਨੀਲੀ ਦੇ ਪੂਰੇ ਅੱਧ ਪਚੱਧ ਲੱਛਣ ਹੈਗੇ ਆ।
ਆ ਕੁੱਖ ਦੇ ਵਿੱਚ ਨਿਸ਼ਾਨ ਮਾਰਕਿੰਗ ਆ ਗਈ ਆ, ਚੱਡੇ ਤੇ
ਆ ਕੁੱਖ ਚ ਵੀ ਆ, ਦੋਵੇਂ ਪਾਸੇ ਦੋਵੇਂ ਪਾਸੇ ਚੱਡੇ ਤੇ ਵੀ ਮਾਰਕ ਹੈਗੇ ਆ।
ਚੱਡੇ ਤੇ ਨਿਸ਼ਾਨ ਆ ਗਿਆ ਹੈ।
ਹਾਂ, ਕੱਟੀ ਵੀ ਮਗਰ ਆਉਂਦੀ ਜੋ ਨੀਲੀ ਜੀ ਆਉਂਦੀ ਆ, ਪਿਓਰ ਆਪਾਂ ਗਿਣਦੇ ਨਹੀਂ ਆ।
ਹੂੰ
ਪਰਸੋਂ ਰਾਤ ਦੀ ਸੂਈ ਆ, ਦਸ ਕਿਲੋ ਹੁਣ ਬੌਲੀ ਆ, ਸਾਰੀ ਖਾਲੀ ਕੀਤੀ ਆਪਾਂ।
ਠੀਕ ਆ ਵੀਰੇ।
ਹੁਣ ਕੋਈ ਵੀਰ ਭਰਾ ਜੇ ਦਸ ਕਿਲੋ ਚਵਾ ਦਾਂਗੇ।
ਲਓ ਵੀ, ਦਸ ਕਿਲੋ ਦੋਸਤੋ ਬੌਲੀ ਆ ਤੇ ਮਗਰ ਵੀ ਕੱਟੀ ਆ ਕਰਮਾਂ ਵਾਲੀ ਦੇ, ਠੀਕ ਆ ਜੀ।
ਹਾਂ ਹਾਂਜੀ ਹਾਂਜੀ,
ਸੋ ਥੋੜਾ ਬਹੁਤਾ ਜਿਵੇਂ ਆਪਾਂ ਗੱਲ ਕਰਦੇ ਨੇ ਵੀ ਕ੍ਰੋਸ ਬਰੀਡ ਆ, ਨੀਲੀ ਦੇ ਵਿੱਚ ਅੰਗ ਪੱਖ ਵੀ ਹੈਗਾ, ਠੀਕ ਆ ਜੀ।
ਬਸ ਪੁੱਤ ਬਸ,
ਜਿਵੇਂ ਸਿੰਗਲ ਹੱਡੀ, ਬਿਲਕੁਲ ਅੱਖਾਂ ਦੇ ਵਿੱਚ ਜਵਾਬ, ਮੱਥੇ ਬੱਲ, ਤੇ ਥੋੜਾ ਜਿਹਾ ਪਸ਼ੂ ਐਨੀਮਲ ਡਰਦੇ ਆ, ਠੀਕ ਆ।
ਉਹ ਡਰਦੀ ਕੈਮਰੇ ਤੋਂ। ਬਸ ਪੁੱਤ ਬਸ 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 ਪੁੱਤ ਬਸ ਬਸ।
ਤੇ ਬੋਲੇ ਤੋਂ ਚੱਕਰ ਵਾਲੀ ਨੇ ਚੰਗੀ ਸਟਾਰਟਿੰਗ ਕੀਤੀ ਹੈ, ਬਾਕੀ ਲੇਵਾ ਹੀ ਦੱਸ ਰਿਹਾ, ਹੁਣ ਤੁਸੀਂ ਵੇਖ ਸਕਦੇ ਜੀ।
ਤੇਰਾਂ ਕਿਲੋ ਸੰਧੂ ਸਾਹਿਬ ਸਾਂਭਲੇ ਕੋਈ ਵੀਹ ਰੰਗ ਸਾਂਭਲੇ, ਤੇਰਾਂ ਕਿਲੋ ਦੀ ਗਾਰੰਟੀ ਦੇ ਕੇ ਭੇਜ ਭੇਜ ਦਾਂਗੇ ਮੈਂ।
ਹਾਂਜੀ ਠੀਕ ਆ।
ਬਸ ਪੁੱਤ ਆ ਜਾ।
ਲਓ ਜੀ,
ਉਹ ਇਹ ਨਾ ਮੈਂ ਕਦੀ ਘਰੋਂ ਨਹੀਂ ਕੱਢੀ, ਕੈਮਰੇ ਤੋਂ ਤਾਂ ਡਰਦੀ ਆ।
ਲਓ ਠੀਕ ਆ। ਸੋ ਨਾਰਮਲ ਘਰੇਲੂ ਘਰਾਂ ਦੇ ਵਿੱਚੋਂ ਪਸ਼ੂ ਆਉਂਦੇ, ਕਈ ਵਾਰ ਘੱਟ ਖੋਲੇ ਖਾਲੇ ਹੁੰਦੇ ਆ, ਬਾਹਰ ਆਣ ਕੇ ਪਸ਼ੂ ਥੋੜਾ ਜਿਹਾ ਡਰਦੇ ਡੁੱਕਰਦੇ ਆ।
ਹਾਂ ਬਸ ਬਸ। ਬਾਕੀ ਮੈਂ ਦਾ ਮਗਰਲਾ ਸਾ ਵੇਖੋ ਬਹੁਤ ਜ਼ਿਆਦਾ,
ਬਾਕੀ ਚੱਡਾ ਵੇਖੋ ਕਰਮ ਵਾਲੀ ਨੂੰ, ਠੀਕ ਆ ਜੀ। ਭਾਵੇਂ ਕੋਈ ਡੇਢ ਲੱਖ ਵਾਲੀ ਕੇਰਾ ਮੱਝ ਦਾ ਮੁੱਲ ਵੀ ਸੁਣ ਲਈਏ ਨਾ, ਉਹਦਾ ਵੀ ਚੱਡਾ ਇਹੋ ਜਿਹਾ ਨਹੀਂ ਮਿਲਦਾ ਸਾਫ ਸੁਥਰਾ।
ਇਹ ਹੈਗਾ ਤੋਹਫਾ ਹੀ ਆ।
ਬਿਲਕੁਲ।
ਇਹ ਪਹਿਲੇ ਫੋਨ ਵਾਲਾ ਜੀ, ਦੂਜਾ ਜੀ ਦੂਜਾ, ਕੋਈ ਤੀਜਾ ਵੀ ਮੰਨ ਲੂ ਸੰਧੂ ਸਾਹਿਬ, ਕੋਈ ਗੱਲ ਨਹੀਂ ਆ, ਆਪਾਂ ਕਿਸੇ ਨਾਲ ਜਿੱਦਣਾ ਨਹੀਂ ਕਿਸੇ ਭੈਣ ਭਰਾ ਨਾਲ।
ਸੂਬਿਆਂ ਦੇ ਵਿੱਚ ਕਿਵੇਂ ਤੀਜਾ? ਠੀਕ ਹੈ ਵੀਰੇ, ਠੀਕ ਆ। ਚਲੋ ਦੂਜੇ ਤੀਜੇ ਸੂਬੇ ਦਾ ਕਰਮ ਵਾਲੀਆਂ ਦੁੱਧਾਂ ਤੇ ਚੜ੍ਹਦੀਆਂ ਨੇ ਕਰਮ ਵਾਲੀਆਂ।
ਹਾਂ, ਬਾਕੀ ਕੱਟੀ ਮਗਰ ਜੋ ਨਾੜੂ ਗਿੱਲਾ ਜੋ।
ਲਓ ਜੀ, ਕੋਈ ਦੂਜਾ ਕੋਈ ਤੀਜਾ ਜਾਂ ਦੂਜਾ ਮੰਨ ਕੇ ਸੌਦਾ ਕਰ ਲਿਆ ਜੇ। ਮਗਰ ਕੱਟੀ ਹੈ, ਨਾੜੂ ਦੇ ਬੱਚਾ। ਬਾਕੀ ਆਹ ਫੇਸ ਕੁਆਲਿਟੀ ਇਹਦੀ ਮੂੰਹ ਮੱਥੇ ਤੋਂ ਕਰੋ ਚੈੱਕ। ਸੋ ਆਹ ਜਿਹੜਾ ਬਹਿਣੀ ਵਾਲੇ ਪਾਸਿਓਂ ਲੇਵਾ
ਬਾਕੀ ਸੰਧੂ ਸਾਹਿਬ ਤੇਰਾਂ ਕਿਲੋ ਦੀ ਗਾਰੰਟੀ ਦੇ ਕੇ ਭੇਜ ਦਾਂਗੇ ਮੈਂ, ਹੁਣ ਦਸ ਕਿਲੋ ਬੋਲੀ ਹੋਊਗੀ ਮੈਂ ਤੋਂ ਕੋਲ।
ਇਸ ਵਕਤ।
ਹਾਂ, ਗੱਲਾਂ ਬਾਤਾਂ ਨਹੀਂ ਆਪਾਂ ਚਵਾ ਕੇ ਦੇਣੀ ਆ।
ਠੀਕ ਹੈ ਵੀਰੇ, ਬਿਲਕੁਲ। ਲਓ ਵੀ, ਦਸ ਕਿਲੋ ਬੌਲੀ ਇਹਦੇ ਥੱਲੇ ਕਰਮ ਵਾਲੀ ਦੇ, ਠੀਕ ਹੈ ਜੀ।
ਆਏ ਵੇਲੋ ਨਾੜੂ ਨਾਲ ਜੋ ਬੱਚੇ ਦੇ ਗਿੱਲਾ।
ਅੱਜ ਦੂਜਾ ਤੀਜਾ ਦਿਨ ਹੀ ਆ ਤੇ ਆਹ ਮਗਰ ਕੱਟੀ ਇਹਦੇ, ਨਾੜੂਆ ਨਾਲ ਆ ਬੱਚੇ ਦੇ। ਬੂਥੀ ਬਾਥੀ ਤੁਸੀਂ ਵੇਖੋਗੇ ਕੱਟੀ ਦੀ ਵੀ ਚੰਗੀ ਆ, ਨੀਲੀ ਦੇ ਵਿੱਚ ਕੱਟੀ ਆ, ਅੱਖਾਂ ਦੋਵੇਂ ਬਿੱਲੀਆਂ ਆ ਗਈਆਂ ਕੱਟੀ ਦੀਆਂ, ਠੀਕ ਹੈ। ਮੱਥੇ 'ਚ ਫੁੱਲ, ਮਗਰਲੇ ਪੈਰ ਧੁੱਪੇ ਆ। ਲੈ ਵੀ ਗਗਨ ਵੀਰੇ, ਕੀ ਮੁੱਲ ਲੈਣ ਦੇਣ ਕੀ ਰਹੂਗਾ ਇਹਦਾ?
ਮੁੱਲ ਦੇ ਸੰਧੂ ਸਾਹਿਬ ਜਿੱਦਾਂ ਮੈਂ ਇਹਨੂੰ ਚੱਡ ਲੱਗਾ ਵਾ, ਮੈਂ ਲਿਆਂਦੀ ਆ, ਮੈਨੂੰ ਇੱਕ ਪੰਜ ਸੱਤ ਦੀ ਵੇਚ ਦੇ।
ਹਾਂ, ਮੈਂ ਇਹਨੇ ਦਸ ਬੋਲ ਕੇ ਦੱਸਣਾ, ਭਾਵੇਂ ਅਗਲੀ ਡੇਢ ਲੱਖ ਹੀ ਕਰਦੀ ਹੋਵੇ।
ਬਾਕੀ ਮੈਂ ਤੇਰਾਂ ਕਿਲੋ ਦੀ ਗਾਰੰਟੀ ਦੇ ਕੇ ਭੇਜ ਦਾਂਗੇ, ਜੇ ਕੋਈ ਚੰਗੀ ਸਾਂਭੂ ਭਾਵੇਂ ਚੌਦਾਂ ਵੀ ਚੋਲੇ, ਆਪਾਂ ਤੇਰਾਂ ਦੀ ਗਾਰੰਟੀ ਦੇ ਕੇ ਮੈਂ ਭੇਜ ਦਾਂਗੇ।
ਆਹ ਤੇਰਾਂ ਕਿਲੋ ਦੀ, ਠੀਕ ਆ ਵੀਰੇ।
ਹਾਂ ਸੰਧੂ ਸਾਹਿਬ ਜੀ, ਆਪਾਂ ਪਚਾਨਵੇਂ ਹਜ਼ਾਰ ਦੀ ਮੈਂ ਦੇਣੀ ਆ, ਮੁੱਲ ਨਹੀਂ ਕਰਨਾ, ਉਹ ਚੋਂ ਕੋਈ ਮਤਲਬ ਛੋਟ ਛਾਟ ਕਰ ਦਾਂਗੇ।
ਹਾਂ ਨਾ ਜੀ, ਠੀਕ ਆ।
ਹਾਂਜੀ
ਲਓ ਵੀ ਮੱਝ ਕਿਸਾਨ ਵੀਰੋ ਦੁੱਧ ਵਾਲੀ ਆ, ਦੁੱਧ ਮੇਰਾ ਵੀਰ ਭਾਵੇਂ ਤੇਰਾਂ ਚੋਲੋ ਬਾਰਾਂ ਚੋਲੋ, ਇੱਕ ਤੋਂ ਥੱਲੇ ਦੁੱਧ ਨਹੀਂ ਚਵਾਉਂਦੀ। ਬਰਨਾ ਪਿੰਦੀਆਂ ਵਾਲਾ ਲੇਵਾ, ਤੇ ਬਾਕੀ ਚੋਣ ਜਵਾਬ ਵੀ ਚੰਗੀ ਪਾਸ ਆ।
ਚੋਣ ਐਡੀ ਮੋਗਾ ਜਿਵੇਂ ਜੰਡਾ ਵਾਲਾ ਮੋਗਾ ਆਉਂਦਾ ਏਦਾਂ ਆਉਂਦੀ ਆ।
ਸੋ ਸਿੰਗਲ ਹੱਡੀ ਆ, ਬਿਲਕੁਲ ਪਤਲਾ ਪਿੰਡਾ। ਇਹ ਵੀਰ ਗਗਨ ਢੋਟੀਆਂ ਵਾਲੇ ਸਨ। ਮਾਲ ਤੁਸੀਂ ਦੋਸਤੋ ਦੇਖ ਲਿਆ, ਸਾਫ ਸੁਥਰਾ ਮਾਲ ਆ ਸਾਰਾ, ਚੰਗੇ ਪਸ਼ੂ ਆ। ਬਾਕੀ ਚੰਗਾ ਐਨੀਮਲ ਚੰਗਾ ਰੇਟ ਭਰ ਕੇ ਹੀ ਖਰੀਦਿਆ ਜਾਂਦਾ।
ਬਸ ਜੀ ਬਸ।
ਕੋਈ ਪੰਜਾਹ ਸੱਠ ਸੱਤਰ ਹਜ਼ਾਰ ਦੀ ਜੇਕਰ ਆਖੀਏ ਵੀ ਮੱਝ ਲੱਭ ਜੇ ਤੇ ਉਹ ਅੱਗੋਂ ਕਿਸੇ ਭੈਣ ਭਰਾ ਨੂੰ ਪਸੰਦ ਨਹੀਂ ਆਉਂਦੀ ਉਸ ਰੇਟ ਵਾਲੀ।
ਨਾ ਜੀ ਨਾ,
ਚੰਗਾ ਪਸ਼ੂ ਲੈਣਾ ਤੇ ਰੇਟ ਚੰਗਾ ਲਾਉਣਾ ਪੈਂਦਾ।
ਬਸ ਜੀ।
ਬਾਰਾਂ ਤੇਰਾਂ ਸਰੀ ਮੈਂ ਤੁਹਾਨੂੰ ਦਿਖਾਤੀ ਹੈ, ਲੱਖੋਂ ਅੰਦਰ ਵਾਲੀ ਸੌਦਾ ਤੇ ਮਗਰ ਕੱਟੀ।
ਇਹ ਤੇ ਸੰਧੂ ਸਾਹਿਬ ਇਹ ਪਹਿਲੇ ਫੋਨ ਵਾਲਾ ਕੰਮ ਜੋ ਜਿੰਨੇ ਪਹਿਲੇ ਵੇਖ ਲਈ ਵੀਡੀਓ ਇਹ ਉਹਦੀ ਹੋ ਜਾਣੀ।
ਹਾਂ
ਮੈਂ ਵੇਖੀ ਜਾਇਓ, ਪਹਿਲੇ ਫੋਨ ਤੇ ਹੋਣੀ ਮੈਂ।
ਬਸ ਬਸ ਬਸ। ਲਓ ਵੀ ਪਹਿਲਾਂ ਆਓ ਤੇ ਪਹਿਲਾਂ ਪਾਓ, ਜਿਹੜਾ ਲੈ ਗਿਆ ਸੋ ਲੈ ਗਿਆ, ਜਿਹੜਾ ਰਹਿ ਗਿਆ ਸੋ ਰਹਿ ਗਿਆ।
ਹਾਂ ਬਸ ਜੀ ਬਸ, ਰਹਿ ਗਿਆ ਜੋ ਰਹਿ ਗਿਆ।
ਠੀਕ ਹੈ ਜੀ, ਉਹ ਗੱਲਾਂ ਬਾਤਾਂ ਅੱਜ ਹੋ ਜਾਣੀਆਂ ਨੇ।
ਹਾਂ
ਬਾਕੀ ਮਾਲ ਤੁਹਾਨੂੰ ਦਿਖਾਤਾ, ਸਾਰੇ ਮਾਲ ਚੰਗਾ ਸਾਫ ਸੁਥਰਾ। ਠੀਕ ਹੈ ਜੀ, ਚਾਰ ਵਹਿੜਾਂ ਦਿਖਾਈਆਂ ਤੁਹਾਨੂੰ, ਜਾਇਜ਼ ਰੇਟਾਂ ਦੇ ਉੱਤੇ ਪਸ਼ੂ ਆ।
ਸੰਧੂ ਸਾਹਿਬ ਆਪਦਾ ਆਪਦੀ ਹਾਰਾ ਸੋਚ ਇਹ ਹੁੰਦੀ ਵੀ ਮਾਲ ਵਧੀਆ ਜਾਵੇ ਹਰ ਇੱਕ ਭੈਣ ਭਰਾ ਨੂੰ, ਭੈਣ ਭਰਾ ਨਾਲ ਜੁੜਦਾ ਵਾ।
ਹਾਂ ਹਾਂ ਜੁੜਦਾ ਜੀ।
ਠੀਕ ਆ ਜੀ, ਮਾੜਾ ਕਹਾਉਣ ਨੂੰ ਕਿਸੇ ਦਾ ਜੀ ਨਹੀਂ ਕਰਦਾ।
ਹਾਂ ਬਸ ਬਸ ਬਸ।
ਠੀਕ ਆ ਜੀ, ਗੱਲ ਇਹ ਆ ਮੁੱਕਦੀ ਵੀ ਮਹਾਰਾਜ ਹਰ ਇੱਕ ਨੂੰ ਐਵੇਂ ਆਖੀਏ ਵੀ ਰੋਟੀ ਦਿੱਤੀ ਆ ਵੀ ਚੰਗੀ ਖਾਓ ਤੇ ਚੰਗੀ ਹੰਢਾਓ।
ਹਾਂ ਬਿਲਕੁਲ ਬਿਲਕੁਲ।
ਮੁੱਕਦੀ ਗੱਲ ਇਹ ਆ ਜੀ।
ਲੈ ਵੀ ਗਗਨ ਮੇਰੇ ਇੱਕ ਨੰਬਰ ਬੋਲਦੇ ਆਪਦੇ।
ਅਠਾਸੀ ਚਾਰ ਪੰਝੱਤਰ ਜ਼ੀਰੋ ਤਿਹੱਤਰ ਸਤਾਨਵੇਂ।
ਠੀਕ ਹੈ ਮਹਾਰਾਜ, ਓਕੇ ਭਾਜੀ।
ਹਾਂਜੀ ਓਕੇ ਜੀ, ਸਤਿ ਸ਼੍ਰੀ ਅਕਾਲ।
ਲਓ ਵੀ ਵੀਰੋ, ਮਾਲ ਆਉਂਦਾ ਰਹਿੰਦਾ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ, ਕੋਈ ਪੰਜ ਸੱਤ ਨਗ ਐਵਰੀ ਟਾਈਮ ਜਿਹੜੇ ਅਵੇਲੇਬਲ ਹੁੰਦੇ ਆ। ਆ ਕੇ ਤੁਸੀਂ ਪੁੱਛਗਿੱਛ ਕਰਦੇ ਰਿਹਾ ਕਰੋ, ਵੇਖ ਕੇ ਤਸੱਲੀ ਕਰ ਲਿਆ ਕਰੋ। ਮਾਲ ਖੜਾ ਹੀ ਹੁੰਦਾ ਤਕਰੀਬਨ ਪੰਜ ਸੱਤ ਨਗ।
ਮਾਲ ਸੰਧੂ ਸਾਹਿਬ ਅੱਠ ਤੋਂ ਦਸ ਨਾਗ ਚੌਵੀ ਘੰਟੇ ਹੀ ਆਪਣੇ ਤੋਂ ਰਹਿੰਦੇ ਆ ਜੀ।
ਬਿਲਕੁਲ ਜੀ, ਠੀਕ ਹੈ ਮਹਾਰਾਜ।
ਹਾਂਜੀ ਹਾਂਜੀ,
ਇੱਕ ਨਵੀਂ ਅਪਡੇਟ ਨਾਲ ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।